ਲਓ ਜੀ, ਸਾਢੇ ਗਿਆਰਾਂ ਹੋ ਗਏ ਆ, ਰਾਤੀ ਹੋ ਗਏ ਅਸੀਂ ਲੇਟ ਬਹੁਤ।
ਸਵਾ ਗਿਆਰਾਂ ਹੋਇਆ, ਦਸ ਇਹ ਹਾਲ ਤਾਂ ਨਹੀਂ ਪਤਾ ਹੈ ਵੀ ਦਸ ਮਿੰਟ ਪੰਦਰਾਂ ਮਿੰਟ।
ਉਹ ਚਲੋ ਪੰਦਰਾਂ ਮਿੰਟ ਪੰਦਰਾਂ ਮਿੰਟ ਦਾ ਫਰਕ ਆ। ਮੈਂ ਕਿਹਾ ਰਾਤੀ ਅਸੀਂ ਹੋ ਗਏ ਸੀ ਬਹੁਤ ਲੇਟ। ਕਿਉਂ ਹੋਏ ਸੀ ਲੇਟ, ਤੁਹਾਨੂੰ ਦੱਸਦੇ ਆ ਅੰਦਰ ਜਾ ਕੇ, ਪਹਿਲਾਂ ਬਲੌਗ ਕਰੋ ਸ਼ੁਰੂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp Nandra vlogs ਚ। ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਸਾਰੇ ਠੀਕ ਠਾਕ ਹਾਂ। ਅੱਜ ਰਾਤੀ ਮੀਂਹ ਪਿਆ ਥੋੜਾ ਜਿਹਾ ਤੇ ਥੋੜਾ ਜਿਹਾ ਬੱਦਲ ਹੋਇਆ, ਵਿੱਚੇ ਹੀ ਧੁੱਪ ਨਿਕਲਦੀ ਆ।
ਹਾਂ ਹਾਂ,
ਤੁਹਾਨੂੰ ਦੱਸਦੇ ਆ ਵੀ ਅਸੀਂ ਰਾਤੀ ਕਿਉਂ ਲੇਟ ਹੋ ਗਏ ਸੀ।
ਕਿਉਂ ਲੇਟ ਹੋ ਗਏ? ਦੇਖੋ ਜੀ, ਰਾਤੀ ਅਸੀਂ ਲੇਟ ਇਸ ਕਰਕੇ ਹੋ ਗਏ, ਰਾਤੀ ਕੋਈ ਆ ਗਿਆ ਤੇ ਅਸੀਂ ਗੱਲਾਂ ਬਾਤਾਂ ਵੱਢਦੇ ਰਹੇ ਕਾਫੀ ਦੇਰ ਕੋਈ, ਫਿਰ ਉਹਦੇ ਕਰਕੇ ਲੇਟ ਹੋ ਗਏ।
ਕੋਈ ਆ ਗਿਆ।
ਹੁਣ ਉਹ ਕੋਈ ਕੌਣ ਆਇਆ ਸੀ, ਤੁਹਾਨੂੰ ਦਿਖਾਉਂਦੇ ਆ ਜੀ। ਦੇਖੋ ਜੀ, ਹਰਮਨ ਆਇਆ ਜੀ ਵਾਪਸ।
ਲਓ ਜੀ, ਹਰਮਨ ਰਾਮਗੜੀਆ ਹੈਲੋ ਕਰਦੇ।
ਇਹ ਹੁਣ ਆਇਆ ਜੀ ਤੇ ਹੈ ਆ ਛੁੱਟੀਆਂ ਕੱਟਣ ਆਇਆ ਜੀ।
ਛੁੱਟੀਆਂ ਕੱਟਣ ਆਏ ਅੱਜ, ਛੁੱਟੀਆਂ ਕੱਟਣ ਆਏ ਆ।
ਹੈਲੋ ਹੈਲੋ, ਕੋਈ ਨਮਸਤੇ, ਸਤਿ ਸ੍ਰੀ ਅਕਾਲ ਕੁਛ ਤਾਂ ਕਰ ਦਿਓ ਹੈ ਕਿ ਐਵੇਂ ਬਸ।
ਉਹਦੇ ਵਿੱਚ ਤੁਹਾਨੂੰ ਮੈਸੇਜ ਕਰਕੇ ਪੁੱਛਦੇ ਕਿ ਹਰਮਨ ਭਾਜੀ ਨੇ ਕਦੋਂ ਆਉਣਾ ਹੈ,
ਕਦੋਂ ਆਉਣਾ? ਅੱਜ ਅੱਜ ਮੈਨੂੰ ਆਇਆ ਇੱਕ ਮੈਸੇਜ, ਮੈਂ ਫਿਰ ਉਹ 'ਚ ਲਿਖਿਆ ਵੀ ਉਹਨੂੰ ਰਿਪਲਾਈ ਕੀਤਾ, ਮੈਂ ਕਿਹਾ ਹਰਮਨ ਰਾਤੀ ਆਇਆ ਆ ਤੇ ਅੱਜ ਦੇ ਬਲੌਗ 'ਚ ਹੋਊਗਾ।
ਕਿ ਹਰਮਨ ਭਾਜੀ ਨੇ ਕਦੋਂ ਆਉਣਾ ਹੈ।
ਤੇ ਲਓ ਜੀ, ਇਹ ਆਇਆ ਹੁਣ ਦੋ ਦਿਨ ਦੋ ਦਿਨ ਵਾਸਤੇ, ਬਾਰਾਂ, ਤੇਰਾਂ, ਚੌਦਾਂ ਹਨਾ?
ਹੂੰ
ਚੌਦਾਂ ਨੂੰ ਵਾਪਸ ਜਾਣਾ, ਚੌਦਾਂ ਨੂੰ ਇਹਨੇ ਵਾਪਸ ਜਾਣਾ ਆ। ਤੇ ਚਲੋ ਅੱਜ ਆਵਾਜ਼ ਤਾਂ ਕਰਕੇ ਨਹੀਂ ਮਾਰੀ ਕਿਉਂਕਿ ਅੱਜ ਪਹਿਲੇ ਥੱਲੇ ਆ ਕੇ ਬੈਠਾ ਸੀਗਾ ਤੇ ਟੀਵੀ ਵੀ ਲੱਗਾ ਆ ਸਾਡਾ।
ਰੂਬਲ, ਮੇਰੀ ਐਨਕ ਤਾਂ ਲੈ ਕੇ ਆ।
ਤੇ ਚਲੋ ਐਨਕ ਦਿਓ ਲਿਆ ਕੇ, ਲਿਆਓ ਮਾਸੀ ਦੀਆਂ ਅੱਖਾਂ ਲਿਆ ਕੇ ਆਓ।
ਦੇਖ ਬਾਹਰ ਪਈ ਹੈ ਟੇਬਲ ਤੇ।
ਅੱਖਾਂ ਤੋਂ ਬਗੈਰ ਕਿਤੇ ਇਹ ਨਾ ਹੋਵੇ ਵੀ ਕੜੀ ਦੀ ਥਾਂ ਤੇ ਦਹੀਂ ਤੇ ਦਹੀਂ ਦੀ ਥਾਂ ਤੇ ਕੜੀ ਪਾ ਦੇਵੇ।
ਅਰੇ ਗਰਮ ਨਹੀਂ ਹੈਗੀ,
ਗਰਮ ਤਾਂ ਕਦੀ ਕਾਫੀ ਹੋ ਗਈ ਸੀਗੀ।
ਹੋ ਗਈ।
ਦੋ ਮਿੰਟ ਲਾ ਕੇ ਆਈ ਸੀ ਮੈਂ।
ਗਰਮ ਨਹੀਂ ਹੋਈ ਹੈਗੀ।
ਹੂੰ ਕਾ ਕਰ ਲਾ ਹੋਰ ਥੋੜੀ ਜੀ, ਤੀਹ ਸੈਕਿੰਡ ਹੋਰ ਕਰ ਲਾ।
ਇੱਥੇ ਰੱਖ ਕਰ। ਠੰਡੀ ਹੋ ਜਾਂਦੀ ਹੈ ਨਾ।
ਤੇ ਚਲੋ ਠੀਕ ਹੈ ਜੀ, ਕਰਦੇ ਆ ਜੀ, ਫੋਨ ਨਾਲ ਹੀ ਲਿਆਉਣਾ ਸੀਗਾ।
ਫੋਨ ਵੀ ਚੱਕ ਲਈ ਮੇਰਾ।
ਕਰਦੇ ਆ ਜੀ ਨਾਸ਼ਤੇ ਨਾਲ ਬਲੌਗ, ਸਵੇਰ ਦੀ ਬਲੌਗ ਦੀ ਸਟਾਰਟਿੰਗ।
ਬਾਕੀ ਦੇਖਦੇ ਅੱਜ ਦਿਨੇ ਕੀ ਕਰਦੇ ਆ।
ਬਾਕੀ ਅੱਜ ਦੇਖਦੇ ਆ ਜੀ ਅੱਜ ਦਾ ਕੀ ਪ੍ਰੋਗਰਾਮ ਪ੍ਰੋਗਰਾਮ। ਮੌਸਮ ਤਾਂ ਹੈਗਾ ਠੰਡਾ ਹਜੇ ਵੀ, ਰਾਤੀ ਮਾੜਾ ਮਾੜਾ ਪਿਆ ਮੀਂਹ। ਹਾਂ, ਨਿਕਲੀ ਧੁੱਪ ਮਾੜੀ ਜੀ, ਪਰ ਰਾਤੀ ਮੀਂਹ ਪੈ ਗਿਆ ਮਾੜਾ ਮਾੜਾ। ਚਲੋ ਮਿਲਦੇ ਆ ਜੀ ਨਾਸ਼ਤਾ ਕਰਕੇ ਹੁਣ ਤੁਹਾਨੂੰ। ਲਓ ਜੀ, ਸਾਡਾ ਹੋ ਗਿਆ ਵਾਈਫਾਈ ਬੰਦ ਤੇ ਬਲੌਗ ਸਾਡਾ ਇੰਨਾ ਕੁ ਰਹਿ ਗਿਆ ਦੇਖਣ ਵਾਲਾ, ਉੱਥੇ ਹੋ ਗਿਆ ਬੰਦ। ਤੇ ਰੋਟੀ ਪਾਣੀ ਖਾ ਕੇ ਹੋ ਗਏ ਵਿਹਲੇ। ਤੇ ਅੱਜ ਸਾਡੀ ਮਾਤਾ ਕੱਟ ਰਹੀ ਹੈ ਜੀ ਸ਼ਲਗਮ। ਅੱਜ ਬਣਨਗੇ ਸ਼ਲਗਮ, ਪੀਲੇ ਸ਼ਲਗਮ, ਤੇ ਇਹਦੀ ਫਰਮਾਇਸ਼ ਤੇ ਬਣੇਗਾ ਜੀ ਅੱਜ ਪਨੀਰ ਸ਼ਿਮਲਾ ਮਿਰਚ।
ਪਨੀਰ ਸ਼ਿਮਲਾ ਮਿਰਚ ਬੰਦ ਵੀ ਸਕਦਾ।
ਦੇਖੋ ਜੀ, ਕੱਲ ਹਰਮਨ ਕੁੜੀਆਂ ਵਾਲੇ ਲੈ ਕੇ ਆਇਆ ਹੈ ਉੱਥੇ ਚੰਡੀਗੜ੍ਹ ਤੋਂ
ਹਾਂ, ਦਿਖਾਓ ਕੀ ਲੈ ਕੇ ਆਇਆ।
ਚੰਡੀਗੜ੍ਹ ਦੇ ਤੋਂ
ਲਓ ਜੀ, ਆ ਆਇਆ ਜੀ ਪਲਕ ਵਾਸਤੇ।
ਪੱਲੂ ਲੈ ਲੈ ਕੇ।
ਭਾਲੂ ਆਏ।
ਪਲਕ ਸਾਡੀ ਹਜੇ ਤੱਕ ਸੁੱਤੀ ਪਈ ਹੈ, ਉੱਠੀ ਨਹੀਂ।
ਨਹੀਂ, ਉੱਠ ਗਈ ਹੈ।
ਉੱਠ ਗਈ ਆ?
ਕਿੱਥੇ ਗਈ?
Washroom, okay okay.
ਇਹ
ਆ ਲੈ ਗਿਆ ਜੀ ਰੂਬਲ ਵਾਸਤੇ।
ਲਓ ਜੀ,
ਚਲੋ।
ਪਹਿਲਾਂ ਮੈਨੂੰ ਲੱਗਾ ਛੋਟੀ ਆ, ਮੈਂ
ਸੋਹਣਾ।
ਨਹੀਂ ਨਹੀਂ, ਸਹੀ ਆ।
ਜਦੋਂ ਉੱਥੇ ਉੱਥੇ ਦੇਖਿਆ ਨਾ, ਉੱਥੇ ਸਾਈਜ਼ ਬਹੁਤ ਵੱਡਾ ਸੀਗਾ।
ਇਹ ਨਾ ਦੂਜਾ ਆ ਉਹ ਸੱਚੇ ਹਾਂ।
ਮੁੜ ਕੇ ਸੁੰਗੜ ਜੀ ਗਈ, ਮੁੜ ਕੇ ਸੁੰਗੜ ਜੀ ਗਈ।
ਹਾਂ,
ਮੈਂ ਕਿਹਾ ਇਹ ਕੀ? ਮੈਂ ਕਿਹਾ ਮੈਂ ਲੈ ਕੇ ਤਾਂ ਵੱਡੀਆਂ ਹੈਗਾ।
ਤੇ ਇਹ ਲੈ ਕੇ ਆਇਆ ਚੰਡੀਗੜ੍ਹ।
ਮੈਂ ਕਿਹਾ ਜਦੋਂ ਹੁਣ ਮੈਂ ਕਿਹਾ ਚੰਗਾ
ਚੰਡੀਗੜ੍ਹ। ਹਾਂ,
ਮੈਨੂੰ ਕਹਿੰਦਾ ਕਿ ਮੰਮਾ ਤੂੰ ਸਾਨੂੰ ਤੁਹਾਨੂੰ ਕੁਝ ਚਾਹੀਦਾ ਮੰਮਾ?
ਵੇਖਣ ਮੈਂ ਕਿਹਾ ਦੇਖ ਲੂਗਾ, ਜਿਹੜੀ ਆਂਦੀ ਉਹ ਪਾ ਲੂੰਗੀ।
ਮੈਂ ਕਿਹਾ ਮੈਨੂੰ ਕੁਝ ਨਹੀਂ ਭਰਾਵਾ ਚਾਹੀਦਾ ਜਦੋਂ ਮੈਨੂੰ ਲੋੜ ਹੋਈ ਮੈਂ ਉਦੋਂ ਆਪੇ ਕਹਿ ਦੇਣਾ।
ਸਾਨੂੰ ਅਜੇ ਕੁਝ ਨਹੀਂ ਚਾਹੀਦਾ ਹੈਗਾ। ਆਪ ਹੀ ਕਹਿੰਦਾ ਪਹਿਲਾਂ ਜਾ ਕੇ ਆਪਣੀ ਸੈਟਿੰਗ ਕਰ, ਸੈੱਟ ਹੋ ਪਹਿਲਾਂ, ਫਿਰ ਉਸ ਤੋਂ ਬਾਅਦ ਦੇਖਾਂਗੇ। ਹੋਰ ਹੋਰ ਬਣਾਈ।
ਜਦੋਂ ਮੈਨੂੰ ਲੋੜ ਹੋਗੀ ਤੈਨੂੰ ਉਦੋਂ ਕਵਾਂਗੇ ਹਰਮਨ ਲੈ ਕੇ ਆ।
ਪਤਾ ਕਿ ਇੱਧਰ ਚੀਜ਼ਾਂ ਆਪਣੇ ਇੱਥੇ ਮਿਲਦੀਆਂ ਨਹੀਂ ਨਾ ਹੈਗੀਆਂ, ਘੱਟ ਵੱਧ ਹੀ ਮਿਲਦੀਆਂ
ਤੇ ਚਲੋ ਜੀ, ਘੱਟ ਨਹੀਂ ਨਹੀਂ ਮਿਲਦੀਆਂ, ਜਲੰਧਰੋਂ ਮਿਲਦੀਆਂ ਜਾਂ ਨਹੀਂ
ਮਿਲਦੀ ਆ ਪਰ ਜਲੰਧਰੋਂ ਮਿਲੂਗੀ, ਜਲੰਧਰੋਂ ਮਿਲਦੀ ਆ
ਤਾਂ ਲੈ ਕੇ ਆਇਆ ਮੈਂ।
ਨਹੀਂ ਸਿੰਗਲਾ ਸਿੰਗਲਾ ਗਾਰਮੈਂਟ ਤੋਂ ਮਿਲਦੀਆਂ ਆ, ਪਰ ਉਹ ਉਹ ਇਦਾਂ ਹੁੰਦਾ ਨਾ, ਜਿੱਦਾਂ ਮਾਲ ਆਂਦਾ ਇਦਾਂ ਛੇਤੀ ਵਿਕ ਜਾਂਦਾ ਫਟਾਫਟ ਹੀ ਉਹਨਾਂ ਕੋਲ।
ਵੱਡੀ ਤੋਂ। ਪਰ ਮੈਂ ਕਦੀ ਦੇਖੀਆਂ ਨਹੀਂ।
ਤੇ ਕੀ ਹੋ ਗਿਆ?
ਜਦੋਂ ਪਾਉਂਗੇ ਤਾਂ ਕੱਢ ਦੂੰਗੀ ਇਹ।
ਚਲੋ ਠੀਕ ਹੈ ਜੀ, ਤੇ ਤੁਸੀਂ ਹੁਣ ਕਰੋ ਆਪਣੇ ਕੰਮ ਤੇ ਮੈਂ ਚੱਲਾਂ ਦੁਕਾਨ ਤੇ ਹੈ।
ਕੱਪੜੇ ਕੁਪੜੇ ਹੱਥ ਟੋਕਰੀ ਰੱਖਿਆ ਹਰਮਨ।
ਤੇ ਚੱਲ ਟੋਕਰੀ ਰੱਖ ਕੇ ਆ ਉੱਪਰ ਵੀ, ਤੂੰ ਆਪਣੇ ਕੰਮ ਕਰ ਜਿਹੜੇ ਦੋ ਦਿਨ ਤੋਂ ਆਇਆ ਆ।
ਬੋਲਦੇ ਤੁਸੀਂ ਇੱਕ ਕੰਮ ਕਰੋ, ਮਾੜੇ ਸਟੈਂਡ ਵੀ ਰੱਖ ਦੋ ਕੋਠੇ ਤੇ।
ਸਟੈਂਡ ਵੀ ਰੱਖ ਦਿੰਦੇ, ਕੋਈ ਨਹੀਂ ਕੋਠੇ ਤੇ। ਠੀਕ, ਚਲੋ ਜੀ।
ਮੈਂ ਪਲਕ ਨੂੰ ਰੋਟੀ ਰੋਟੀ ਪੁੱਛਾਂ ਕੀ ਖਾਣਾ।
ਹਾਂ, ਪੁੱਛੋ ਤੁਸੀਂ ਤੇ ਮੈਂ ਜਾਣਾ ਦੁਕਾਨੇ ਹੈ।
ਹੋਰ ਹੋਰ
ਲਓ ਜੀ, ਇੱਧਰ ਟਾਈਮ ਇੱਕ ਵੱਜ ਗਿਆ ਤੇ ਇੱਧਰ ਹੁੰਦੀਆਂ ਪਈਆਂ ਸਫਾਈਆਂ। ਲਓ ਜੀ, ਸਿਲੰਡਰ ਵਾਲਾ ਆ ਗਿਆ।
ਲਾਉਂਦੀ ਆ, ਪਹਿਲਾਂ ਮੈਂ ਸਿਲੰਡਰ ਲੈ ਲਵਾਂ। ਆਹ ਸਿਲੰਡਰ ਵਾਲਾ, ਇਹ ਵਾਲਾ ਸਿਲੰਡਰ ਖੰਡ ਪੱਤੀ ਪਾਉਂਦੀ ਆ, ਦੁੱਧ ਪਾਉਣਾ ਬਸ।
ਇੱਧਰ ਚਾਹ ਰੱਖੀ ਆ। ਇੱਧਰ ਬੰਦ ਕੀਤਾ ਗੈਸ, ਕਰਤਾ।
ਹਾਂਜੀ, ਆਇਆ ਆ। ਮੈਂ ਕੀ ਕਰੂੰ?
ਇੱਕ ਪੰਦਰਾਂ ਹੋ ਚੱਲੇ ਆ ਤੇ ਮੰਮਾ ਕੀ ਬਣਾਉਣ ਲੱਗੇ ਫਿਰ?
ਹਾਂ, ਮੈਂ ਕੁਛ ਨਹੀਂ, ਤੇਰੇ ਲਈ ਪਰੌਂਠੀ ਲੱਗੀ ਆ ਬਣਾਉਣ ਮੈਂ। ਹਾਂ, ਇੱਧਰ ਸ਼ਲਗਮਾਂ ਨੂੰ ਲਾਤਾ ਤੜਕਾ।
ਤੇ ਸ਼ਲਗਮ।
ਹੋਰ ਕੀ, ਸਫਾਈਆਂ ਸਫਾਈਆਂ ਸਾਰੀਆਂ ਹੋ ਗਈਆਂ ਆ। ਇੱਧਰ ਚਾਹ ਰੱਖੀ ਆ ਮੰਮੀ ਨੇ ਤੇਰੇ ਲਈ ਚਾਹ।
ਹੋਰ ਸਫਾਈਆਂ ਹੋ ਗਈਆਂ। ਹਾਂ, ਇੱਧਰ ਚਾਹ ਰੱਖੋਗੇ ਹੁਣ।
ਆਹੋ, ਤੇ
ਹੋਰ ਦੱਸੋ ਫਿਰ ਕੀ ਬਣਾਉਣਾ? ਸ਼ਲਗਮ ਬਣਾਉਣੇ ਆ?
ਸ਼ਲਗਮ ਬਣਾਏ ਆ ਮੈਂ, ਸ਼ਲਗਮ ਬਣਾ ਲਏ ਆ। ਹੁਣ
ਆ ਕੀ ਇੰਨਾ ਕੀ?
ਕੱਟਣ ਲੱਗੀ ਆ, ਪਾਉਣ ਲੱਗੀ ਡੱਬੀ ਦੇ ਵਿੱਚ। ਕਿਸੇ ਡੱਬੇ 'ਚ ਕੱਢੀਏ ਇਹਨੂੰ ਘਿਓ ਨੂੰ ਹਨਾ।
ਹਾਂ।
ਆਹੋ।
ਉਹ ਰਿਫਾਈਂਡ ਪਿਆ ਆ ਡੱਬੇ ਦੇ ਵਿੱਚ ਹਨਾ।
ਹੋਰ ਹੋਰ
ਤੇ
ਚੱਲ ਆ ਕੋਠੇ ਤੇ ਨਹੀਂ ਡੱਬੇ ਭਰ ਕੇ ਲਿਆਣ ਕੇ ਤੂੰ ਅੱਗੇ ਚ ਪਾ ਲੈਂਦੇ ਆ।
ਅਲਮੀਨੀਅਮ ਦੇ 'ਚ ਨਹੀਂ ਪਾਉਣਾ ਵਾ।
ਹੂੰ।
ਅਲਮੀਨੀਅਮ ਦਾ ਡੱਬਾ ਨਹੀਂ ਸੋਹਣਾ ਲੱਗਦਾ ਹਨਾ।
ਚਲੋ ਠੀਕ ਆ, ਫਿਰ ਬਣਾਓ ਰੋਟੀ।
ਆਹੋ, ਬਾਕੀ ਫਿਰ ਦਿਖਾਉਂਦੇ ਆ, ਫਿਰ ਹੋਰ ਕੁਛ ਕਰ ਲਵਾਂ।
ਹੋਰ ਸਬਜ਼ੀ ਸੁਬਜੀ ਬਣਾ ਕੇ ਦਿਖਾਉਂਦੇ ਆ ਨਾ।
ਹੋਰ ਕੀ।
ਹੋਰ।
ਹਾਂਜੀ, ਟਾਈਮ ਹੋ ਗਿਆ ਆ ਦੋ ਵੱਜ ਗਏ ਆ। ਇੱਧਰ ਨੀਟ ਐਂਡ ਕਲੀਨ ਸਾਰਾ ਹੋ ਗਿਆ, ਸਫਾਈਆਂ ਹੋ ਗਈਆਂ। ਹਾਂਜੀ ਪਲਕ, ਕਿੱਦਾਂ ਪੁੱਤਰ? ਅੱਜ ਇਹਨੂੰ ਸੀਗੀ ਛੁੱਟੀ ਕਿਉਂਕਿ ਸੰਡੇ ਸੀ। ਤੇ ਇੱਧਰ ਲਿਆ ਆ ਸਵੇਰੇ ਸਿਲੰਡਰ, ਸਿਲੰਡਰ ਲਿਆ, ਸਾਡਾ ਸਿਲੰਡਰ ਖਤਮ ਹੋਣ ਵਾਲਾ ਸੀਗਾ। ਚਲੋ ਜੀ, ਇੱਧਰ ਲਾ ਦਿੱਤਾ ਆ ਮੈਂ ਸਬਜ਼ੀ ਨੂੰ ਤੜਕਾ, ਭਾਂਡੇ ਭੁੰਡੇ ਸਾਫ਼ ਕਰ ਲਏ ਆ ਤੇ ਆਟਾ ਉਟਾ ਗੁੰਨ ਲਿਆ ਆ। ਦੇਖਦੇ ਆ ਕੁੱਕਰ ਖੋਲ ਕੇ ਤਿੰਨ ਚਾਰ ਸੀਟੀ। ਅੱਜ ਬਣਾਏ ਮੈਂ ਸ਼ਲਗਮ, ਸ਼ਾਮੀ ਬਣਾਉਂਗੀ। ਹਰਮਨ ਆਇਆ ਹੋਇਆ ਆ ਚੰਡੀਗੜ੍ਹ ਤੋਂ ਤੇ ਉਹ ਸ਼ਰਮ ਹਰਮਨ ਕਹਿੰਦਾ ਸੀ ਸ਼ਰਮਨ ਹਰਮਨ ਕਹਿੰਦਾ ਸੀਗਾ ਕਿ ਮੈਨੂੰ ਸ਼ਿਮਲਾ ਮਿਰਚ ਪਨੀਰ ਦੀ ਸਬਜ਼ੀ ਖਾਣੀ ਆ। ਮੈਂ ਮੈਂ ਕਿਹਾ ਸ਼ਾਮੀ ਤੈਨੂੰ ਉਹ ਬਣਾ ਦੂੰਗੀ ਕਿਉਂਕਿ ਹੁਣ ਮੈਂ ਸੀਣੇ ਆ ਦੋ ਸ਼ਰਟਾਂ। ਤੇ ਮੰਮੀ ਗਏ ਆ ਕਿਸੇ ਦੇ ਘਰ, ਉੱਥੋਂ ਸਲਵਾਰਾਂ ਫੜ ਕੇ ਲਿਆਣੀਆਂ ਸੀ, ਸੀਣੀਆਂ ਦਿੱਤੀਆਂ ਹੋਈਆਂ ਆ।
ਆਪਾਂ ਕੱਲੇ
ਆਪਾਂ ਇਕੱਲੇ ਹੀ ਆ ਬਸ, ਪਾਪਾ ਨੇ ਆ ਜਾਣਾ ਹੈ, ਦਾਦੀ ਨੇ ਵੀ ਆ ਜਾਣਾ ਆ। ਚਲੋ ਜੀ, ਫਿਰ ਮਿਲਦੇ ਆ ਤੁਹਾਨੂੰ, ਦਿਖਾਲਦੇ ਸਬਜੀ ਸੁਬਜੀ ਬਣਾ ਲਈ। ਅੱਜ ਅਸੀਂ ਬਹੁਤ ਬਿਜ਼ੀ ਆ, ਸਾਡਾ ਸ਼ਡਿਊਲ ਜਿਹੜਾ ਆ। ਚਲੋ ਜੀ, ਮਿਲਦੇ ਆ ਫਿਰ।
ਤਿੰਨ ਵਜੇ ਚਲੇ ਆਪਾਂ ਇੱਕ ਘਰੇ ਤੇ ਇੱਧਰ ਖਾ ਰਹੇ ਸੀ ਸ਼ਕਰਕੰਦੀ ਜੀ।
ਹੂੰ ਬਹੁਤ ਸਵਾਦ ਆ ਜੀ ਸ਼ੱਕਰਕੰਦੀ।
ਹਾਂ ਲਓ ਜੀ, ਆਪਾਂ ਵੀ ਲੱਗੇ ਆ ਜੀ ਖਾਣ ਸ਼ਕਰਕੰਦੀ।
ਜਿਹੜੀ ਇਹ ਇਮਲੀ ਇਮਲੀ ਉਈ ਜਿਹੜੀ ਇਮਲੀ ਵਾਲੀ ਸੌਸ ਆ ਨਾ, ਬਹੁਤ ਟੇਸਟੀ।
ਹਾਂ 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 ਨਹੀਂ, ਇਮਲੀ ਵਾਲੀ ਸੌਸ ਤਾਂ ਵਾਕਈ ਬਹੁਤ ਟੇਸਟੀ ਹੈ, ਇਹ 'ਚ ਕੋਈ ਸ਼ੱਕ ਨਹੀਂ ਹੈਗਾ।
ਹਾਂ,
ਚਲੋ ਠੀਕ ਆ ਜੀ, ਖਾਂਦੇ ਆ ਸ਼ਕਰਕੰਦੀ।
ਖਾ ਲਓ।
ਰੋਟੀ ਤਾਂ ਆਪਾਂ ਖਾਣੀ ਨਹੀਂ ਦੁਪਹਿਰ ਦੀ, ਕੈਂਸਲ ਹੀ ਹੁੰਦੀ ਆਪਣੀ।
ਆਹੋ,
ਚਲੋ ਠੀਕ ਆ ਜੀ।
ਹੁਣ ਜੇ ਤੁਸੀਂ ਰੋਟੀ ਇੱਕ ਇੱਕ ਨਾ ਕਈ ਵਾਰ ਨਹੀਂ ਖਾਂਦੇ, ਮੰਮੀ ਸਿਹਤ ਵੀ ਨਾਲੇ ਠੀਕ ਵਾ।
ਹਾਂ, ਸਿਹਤ ਬਿਲਕੁਲ ਠੀਕ ਆ, ਨਹੀਂ ਤਾਂ ਪੇਟ ਦੁਖਦਾ ਹੀ ਰਹਿੰਦਾ ਸੀਗਾ, ਵੱਟ ਪਈ ਜਾਣਾ ਪੇਟ 'ਚ ਬਿਨਾਂ ਗੱਲੋਂ।
ਅੱਗੇ ਨਾ ਕਹਿਣਾ ਮੇਰਾ ਪੇਟ ਇਦਾਂ, ਮੇਰਾ ਪੇਟ ਇਦਾਂ, ਹੁਣ ਇੱਕਦਮ ਸਹੀ ਆ।
ਹੁਣ ਬਹਿਨ ਸਹੀ ਆ, ਸੈੱਟ ਆ ਹੁਣ।
ਸਹੀ ਆ ਨਾ, ਕਿੰਨਾ ਚਿਰ ਹੋ ਗਿਆ ਹਨਾ ਇੱਕ ਟਾਈਮ ਦੀ ਰੋਟੀ ਛੱਡਤੀ ਨਾ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਚੱਲ ਬਾਜ਼ਾਰ ਜਾਣਾ ਮਾੜਾ ਜਾਣਾ ਆਪਾਂ, ਚੱਲ ਆ ਮੈਂ ਖਾ ਲੈਂਦੇ ਫਿਰ ਚੱਲਦੇ ਫਿਰ।
ਹਾਂ, ਬਾਜ਼ਾਰ ਚੱਲੀਏ ਤੇ ਤੁਸੀਂ।
ਟਾਈਮ ਹੋ ਗਿਆ ਸਾਢੇ ਤਿੰਨ ਤੇ ਗਏ ਸੀ ਇੱਧਰ ਵੀਡੀਓ ਵੀਡੀਓ ਬਣਾਉਣ ਤੇ ਵੀਡੀਓ ਬਣਾ ਕੇ ਆ ਗਏ ਤੇ ਹੁਣ ਲੱਗਿਆ ਜੀ ਰੋਟੀ ਖਾਣ। ਬਣਾਇਆ ਹੈਗਾ ਜੀ ਅੱਜ ਸ਼ਲਗਮ ਤੇ ਆਪਾਂ ਤਾਂ ਰੋਟੀ ਖਾਣੀ ਨਹੀਂ ਕਿਉਂਕਿ ਆਪਾਂ ਖਾ ਲਿਆ ਗਜਰੇਲਾ। ਠੀਕ ਆ ਜੀ। ਤੇ ਆਹ ਬੈਠਾ ਇੱਧਰ ਹਰਮਨ ਵੀ। ਤੇ ਹੁਣ ਮੈਂ ਦੱਸੋ ਤੁਹਾਨੂੰ ਕੀ ਲਿਆ ਕੇ ਦੇਵਾਂ, ਫਿਰ ਮੈਂ ਦੁਕਾਨੇ 'ਚ ਜਾਣਾ। ਇੱਕ ਲਿਆ ਕੇ ਦੇਵਾਂ ਤੁਹਾਨੂੰ ਸ਼ਿਮਲਾ ਮਿਰਚ, ਇੱਕ ਪਨੀਰ, ਤੁਸੀਂ ਉਹ ਸ਼ਾਮੀ ਬਣਾਉਣਾ ਪਿਆ ਹਨਾ।
ਆਹੋ, ਇੱਕ ਪਨੀਰ।
ਚਲੋ ਮੈਂ ਲਿਆ ਕੇ ਦੇ ਕੇ ਜਾਂਦਾ ਫਿਰ, ਫਿਰ ਮੈਂ ਦੁਕਾਨੇ ਚੱਲ ਜਾਣਾ।
ਠੀਕ ਠੀਕ।
ਤੇ ਤੁਸੀਂ ਖਾਓ ਰੋਟੀ ਪਾਣੀ ਹੈ, ਉਹ ਵੀ ਲਿਆ ਦਿੰਦਾ।
ਉਹ ਮੈਗੀ ਲਿਆ ਦੇ ਉਹਨੂੰ, ਪੱਲੂ ਨੂੰ।
ਪਤੰਗ ਲੈ ਕੇ ਆਉਣੇ ਅੱਜ।
ਪਤੰਗ ਪਤੰਗ ਲਿਆਓ, ਲਿਆ ਕੇ ਬਣਾਓ ਜਿਹੜੇ ਤੁਸੀਂ ਵੀਡੀਓ ਵੀਡੀਓ ਆਪਣੀ।
ਵੀਡੀਓ ਵੀਡੀਓ ਬਣਾਉਣੀ ਆ।
ਹੋਰ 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 ਚਲੋ ਠੀਕ।
ਲਓ ਜੀ, ਟਾਈਮ ਪੌਣੇ ਪੰਜ ਹੋ ਗਏ ਆ। ਇੱਧਰ ਰੱਖ ਦਿੱਤੀ ਆ ਮੈਂ ਸ਼ਿਮਲਾ ਮਿਰਚ ਧੋ ਕੇ, ਬਣਾਵਾਂਗੇ ਸ਼ਿਮਲਾ ਮਿਰਚ ਦੀ ਸਬਜ਼ੀ ਸ਼ਾਮੀ। ਲਾਈਟ ਕਰ ਦਈਏ ਬੰਦ। ਤੇ ਇੱਧਰ ਸੀ ਲਵਾਂ ਮੈਂ ਹੁਣ ਆਪਣਾ ਕਰ ਲਵਾਂ ਕੰਮ ਥੋੜਾ ਜਿਹਾ। ਥੋੜੇ ਕੱਪੜੇ ਸੁੱਕ ਗਏ ਆ, ਥੋੜੇ ਬਲੋਰ ਲਾ ਕੇ ਸੁਕਾ ਲਾਂਗੇ। ਪਹਿਲਾਂ ਕਰ ਲਈਏ ਸਿਲਾਈ ਦਾ ਥੋੜਾ ਜਿਹਾ ਕੰਮ। ਲਓ ਜੀ, ਇਹ ਦੋ ਸ਼ਰਟਾਂ ਤਿਆਰ ਕਰਨੀਆਂ ਆ।
ਨਾਲ ਬੰਨ ਕੇ ਡਾ ਦਈਏ ਓਏ, ਇਹਨੂੰ ਨਾਲ ਬੰਨ ਕੇ ਡਾ ਦਈਏ।
ਆ ਪਰੇ ਉਹ ਇੱਧਰ ਦੇਖੋ ਜੀ, ਪਤੰਗ ਕਿੱਡਾ ਵੱਡਾ
ਓਏ ਧਾਮੀ, ਇਹ ਨਾਲ ਬੰਨ ਕੇ ਡਾ ਦਈਏ ਇਹਦੇ ਨਾਲ। ਇਹ ਤਲਾਵਾਂ ਨਾਲ ਹੀ ਬੰਨ ਦੇਣੀ ਆਪਾਂ।
ਪਤੰਗ ਦੇਖੋ ਕਿੰਨੇ ਲੈ ਕੇ ਆਏ ਆ। ਇੱਧਰ ਬਣਾਦੇ ਪਏ ਆ ਇਹ ਬਲੌਗ ਹੈ।
ਇਹ ਉਹ ਇਹ ਮੰਮੀ ਰੀਲਾਂ ਬਣਾਉਣ ਵਾਸਤੇ ਲੈ ਕੇ ਆਏ ਆਪਾਂ, ਰੀਲਾਂ ਬਣਾਉਣ ਵਾਸਤੇ, ਰੀਲਾਂ ਬਣਾਉਣ ਵਾਸਤੇ ਹੈ।
ਅੜਾਉਣਾ ਨਹੀਂ, ਅੜਾਉਣਾ ਨਹੀਂ।
ਉਡਾਉਣਾ ਵੀ ਆ, ਉੱਡੂਗਾ ਤਾਂ।
ਹਰਮਨ, ਪਹਿਲਾਂ ਸਿਲੰਡਰ ਤਾਂ ਅੰਦਰ ਕਰ।
ਸਿਲੰਡਰ ਵੀ ਕਰ ਦਿੰਦੇ ਆ, ਤੁਹਾਨੂੰ ਪਤੰਗ ਦਿਖਾਉਂਦੇ ਆ। ਨਹੀਂ ਨਹੀਂ, ਆਹ ਛੋਟੇ ਪਤੰਗ ਆ ਨਾ, ਇਹ ਪਰਾਂ ਕਰ ਦੋ ਸਾਰੇ ਹੁਣ। ਇਹ ਤਾਂ ਚੜਾਉਣ ਚੜਾਉਣ ਵਾਸਤੇ ਆ। ਤੁਹਾਨੂੰ ਦਿਖਾਉਂਦੇ ਆ ਵੱਖਰੇ ਵੱਖਰੇ ਡਿਜ਼ਾਈਨ। ਆਹ ਡਿਜ਼ਾਈਨ ਚੈੱਕ ਕਰੋ।
ਭਰਾਵਾ ਰੁਕ ਜਾ, ਮੈਂ ਵੀ ਹੈਗਾ ਇੱਧਰ। ਚੱਲ
ਬਣਾ ਲਾ ਉਹ, ਤੂੰ ਉੱਥੇ ਖੂੰਜੇ ਵੜ ਜਾ।
ਜੇ ਜਾਣਾ ਪੈਣਾ ਜਿਹੜਾ ਹਿਸਾਬ ਕਰਕੇ ਬੈਠੇ ਆ।
ਡਿਜ਼ਾਈਨ ਚੈੱਕ ਕਰੋ ਆਪਣਾ, ਠੀਕ ਆ?
ਫਰਿੱਜ ਦੇ ਉੱਪਰ ਚੱਲ।
ਹਰਮਨ, ਕਿੰਨਾ ਕਾਲਾ ਲੱਗਦਾ ਤੂੰ।
ਵਾਹ, ਹੈ ਹੀ ਕਾਲਾ, ਮੈਂ ਕੀ ਕਰਾਂ?
ਟੈਂਟ ਵਰਗਾ ਲੱਗਦਾ।
ਨਹੀਂ, ਕਾਲਾ ਤਾਂ ਹੈ।
ਮਾਲਕਾ ਲੱਗ ਗਿਆ, ਚੱਲ ਬਖਸ਼ਿਆ।
ਠੀਕ ਆ।
ਹਾਂ, ਵਧੀਆ ਵਧੀਆ। ਲਓ ਜੀ, ਪਤੰਗ ਦੇਖੋ ਜੀ। ਇਹ ਕਿੰਨੇ ਨੂੰ ਲਾ ਕੇ ਆਇਆ ਚੂਨਾ ਹੈ?
ਦੋ ਤਿੰਨ ਹਜ਼ਾਰ ਨੂੰ, ਤਿੰਨ ਹਜ਼ਾਰ ਨੂੰ।
ਸ਼ਾਬਾਸ਼।
ਠੀਕ ਆ।
ਜੀ।
ਇਹ ਹੈਗਾ ਤਿੰਨ ਤਵਾ।
ਆ ਜਾ ਕਰੋ ਪੂੰਛਾਂ ਵਾਲਾ।
ਹਮ।
ਪੂੰਛ ਕਿੱਥੇ ਦੀ?
ਆ ਪੂੰਛਾਂ ਹੀ ਨਹੀਂ ਹੋਣੀ ਸਾਈਡ ਤੇ, ਹੋਰ ਕੀ ਹੈ?
ਇਹ ਪੂੰਛ ਨਹੀਂ ਹੁੰਦੀ, ਇਹ ਝਾਲਰ ਵਾਲਾ ਆ, ਪੂੰਛ ਨਹੀਂ ਹੁੰਦੀ।
ਪੂੰਛ ਲੈਸਾ।
ਆ ਚੈੱਕ ਕਰੋ ਲੁੱਡੋ ਪਤੰਗ।
ਪਤੰਗ ਪਤੰਗ ਬਾਜੇ ਵਾਲ ਲੂਡੋ ਖੇਡ ਲਓ।
ਗੀਟੀਆਂ ਲਿਆਣੀ ਲੁਕੇਰ ਦਿੱਤੇ।
ਸਹੀ ਗੱਲ, ਸਹੀ ਗੱਲ, ਸਹੀ ਗੱਲ।
ਤੇ ਆਹ ਦੇਖੋ,
ਲਓ ਜੀ ਪਤੰਗ, ਇਹ ਤਿੰਨ ਹਜ਼ਾਰ ਦੇ ਪਤੰਗ ਲਿਆ ਆ।
ਤੇ ਇਹਦੇ ਪਿੱਛੇ ਇੱਕ ਹੋਰ ਆ,
ਕੀ ਫਾਇਦਾ ਇੰਨੇ ਦਾ?
ਹਨਾ?
ਰਾਣੇ ਕਦੋਂ ਆ ਕੱਲੂ?
ਹੋਰ ਕੱਲ ਥੋੜੀ। ਬਾਕੀ ਆਹ ਛੋਟੇ ਮੋਟੇ ਆ ਹੋਰ।
ਇਹ ਭੂਤਾ ਭਾਤਾ ਵਾਲੇ ਆ।
ਦੋ ਬੂਟਾਂ ਵਾਲੇ, ਇੱਕ ਅੱਖਾਂ ਵਾਲਾ, ਇੱਕ ਆਹ ਵਾਲਾ,
ਹੂੰ ਹੂੰ
ਫਿਰ ਆਹ ਆਹ ਖਰਾ ਲੱਗਾ ਮੈਨੂੰ, ਹਨਾ?
ਹੂੰ।
ਤੇ ਫਿਰ ਇੱਕ ਆਹ ਚੈਸ ਵਾਲਾ ਲੁੱਡੋ ਵਾਲਾ ਇੱਕ ਹੋਰ, ਬਸ ਇੰਨਾ ਹੀ ਆ ਕੰਮ ਖਤਮ। ਉਹ ਭਰਾਵਾ ਉਹ ਮਗਰਲਾ ਫੜ ਜਾਣਾ।
ਉਹ ਫਟ ਜਾਣਾ ਆ, ਸੱਚੀ ਫਟ ਜਾਣਾ ਆ ਉਹ। ਮੰਜੇ ਜਿਹੜਾ ਪਤੰਗ ਵਾ।
ਹੁਣ ਚਲੋ ਵੀ ਉੱਪਰ ਲੈ ਗਏ ਉਹਨੂੰ।
ਨਹੀਂ।
ਆਪ ਨਾ ਸੋਈ ਮੰਜੇ ਤੇ ਮੰਜੇ ਤੇ ਪਾ ਦੇਣੀ ਹੈ।
ਬਾਕੀ ਉਹ ਛੋਟੇ ਮੋਟੇ ਉਧਰ ਹੀ ਪਏ ਆ ਹੋਰ।
ਇਹ ਦੌੜਤਾ।
ਹਾਂ ਧਾਮੀ, ਹੋਰ ਕਿੱਦਾਂ ਫੇ?
ਵਧੀਆ।
ਆਹ ਤਾਂ ਦਿਖਾਇਆ ਨਹੀਂ।
ਆਹ ਦੇਖੋ, ਆ ਵੀ ਪਏ ਆ।
ਚਲੋ ਲਓ ਜੀ, ਪਤੰਗ ਤਾਂ ਬਹੁਤ ਲਿਆ ਆ।
ਇਹ ਤਾਂ ਨਹੀਂ।
ਆਹੋ, ਮੇਰੇ ਲਈ ਆ।
ਸੱਤ ਵੱਜ ਗਏ ਆ ਤੇ ਆਪਾਂ ਵੀ ਦੁਕਾਨ ਵਧਾ ਕੇ ਆ ਗਏ ਆ ਇੱਧਰ। ਹਾਂਜੀ, ਕੀ ਬਣਾਉਣ ਲੱਗੇ ਜੀ?
ਮੈਂ ਸ਼ਿਮਲਾ ਮਿਰਚ ਪਨੀਰ ਦੀ ਸਬਜ਼ੀ।
ਹਰਮਨ ਦੀ ਫੇਵਰੇਟ। ਤੇ ਨਿਆਣੇ ਕਿੱਧਰ ਗਏ ਆ?
ਹਾਂ, ਉਧਰ ਬੈਠ ਗਿਆ, ਇੱਧਰ ਕਮਰੇ 'ਚ।
ਤੇ ਹਰਮਨ?
ਹਰਨ ਮਾੜਾ ਜਿਹਾ ਗਿਆ ਆ ਕਿਤੇ।
ਓਕੇ।
ਚਲੋ।
ਤੇ ਲਓ ਜੀ, ਇੱਧਰ ਬਣਨ ਲੱਗੀ ਹੈ ਜੀ ਅੱਜ ਸ਼ਿਮਲਾ ਮਿਰਚ ਪਨੀਰ। ਆ ਮੇਰਾ ਢੱਕ ਕੇ ਰੱਖਿਆ ਸਮਾਨ ਸਾਰਾ।
ਹੂੰ।
ਸ਼ਿਮਲਾ ਮਿਰਚ, ਓਕੇ, ਪਿਆਜ਼ ਵਗੈਰਾ।
ਪਿਆਜ਼।
ਠੀਕ ਠੀਕ ਠੀਕ, ਚਲੋ ਬਣਾਓ। ਤੇ ਅੰਦਰ ਕੰਮ ਹੋ ਗਿਆ ਕਿ ਕਰਨਾ ਅਜੇ?
ਨਹੀਂ, ਨਾਲ ਜੈਂਪਰ ਸੀਣਾ ਇੱਥੋਂ ਦੀ।
ਸ- ਅੱਛਾ, ਲਓ ਜੀ, ਇੱਧਰ ਹਜੇ ਜੈਂਪਰ ਵਾਲਾ ਕੰਮ ਵੀ ਕਰਨਾ। ਮੈਂ ਕਹਿੰਦਾ ਪਹਿਲਾਂ ਕਰ ਲੈਂਦੀ ਜੈਂਪਰ ਵਾਲਾ ਕੰਮ, ਬਾਅਦ ਚੋਂ ਬਣਾ ਲੈਂਦੀ।
ਬਾਅਦ ਚੋਂ ਕਦੋਂ ਬਣਾਉਂਗੀ?
ਨਹੀਂ, ਉਹਨੂੰ ਟਾਈਮ ਲੱਗਣਾ ਜੈਂਪਰ ਵਾਲੇ ਨੂੰ।
ਤੇ ਪੂਰਾ ਸੀਣਾ ਹਲੇ ਜੈਂਪਰ।
ਓਕੇ, ਫਿਰ ਤਾਂ ਟਾਈਮ ਲੱਗਣਾ ਨਾ।
ਹੂੰ, ਪੂਰਾ ਸੀਣਾ ਹਲੇ, ਪੂਰਾ ਤਿਆਰ ਕਰਨਾ ਹੈ।
ਚਲੋ। ਓਕੇ ਓਕੇ ਓਕੇ, ਠੀਕ।
ਮੰਮੀ, ਆ ਵੀ ਇੱਕ ਸ਼ਿਮਲਾ ਮਿਰਚ ਪਈ ਸੀਗੀ, ਕਿਸੇ ਨੇ ਇੱਕ ਕੱਟ ਕੇ ਕੱਟ ਦਿੱਤੀ। ਕੱਟੇ ਹੀ ਲੈਣੇ ਆ ਜਾਂ ਇਹ ਵੀ।
ਹੋਰ ਹੋਰ ਕੱਟ ਲਓ ਨਾਲ ਹੀ ਇੱਕ ਅੱਧੀ ਜਿਹੜੀ ਕੱਲ੍ਹ ਵਾਸਤੇ ਰੱਖਣੀ ਆ। ਚਲੋ ਠੀਕ ਆ ਜੀ, ਬਣਾ ਕੇ ਸ਼ਿਮਲਾ ਮਿਰਚ ਫਿਰ ਮਿਲਦੇ ਆ ਜੀ।
ਹੋਰ।
ਰਾਤੀ ਖਾਵਾਂਗੇ ਸ਼ਿਮਲਾ ਮਿਰਚ ਨਾਲ। ਤਾਂ ਕੱਲ੍ਹ ਹੈਗੀ ਆ ਲੋਹੜੀ, ਸਾਰਿਆਂ ਨੂੰ ਦਾ ਹੈਪੀ ਲੋਹੜੀ ਸਵੇਰੇ ਕਵਾਂਗੇ।
ਆਹ ਤੇ ਲਵਾਂਗੇ।
ਆਹ ਚਲੋ ਮਿਲਦੇ ਆ ਜੀ ਠਹਿਰ ਕੇ ਹੁਣ ਤੁਹਾਨੂੰ ਰੋਟੀ ਖਾਣ ਲੱਗੇ। ਪੌਣੇ ਨੌ ਹੋ ਚੱਲਿਆ ਤੇ ਰੋਟੀ ਪਾਣੀ ਦਾ ਕੰਮ ਕਰਕੇ ਹੋ ਗਏ ਆ ਵਿਹਲੇ ਤੇ ਸਿਰਫ ਰਹਿ ਗਈ ਆ ਖਾਣ ਵਾਲੀ। ਨਿਆਣਿਆਂ ਨੇ ਖਾਣੀ ਨਹੀਂ ਕੀ ਤਾਂ ਆਪਾਂ ਉਡੀਕਦੇ ਪਏ ਹੁਣ ਇਸ ਟਾਈਮ ਹਰਮਨ ਨੂੰ। ਹਰਮਨ ਗਿਆ ਜਲੰਧਰ, ਹਨਾ?
ਹਾਂ, ਜਲੰਧਰ ਗਿਆ ਆ।
ਜਲੰਧਰ ਤੇ ਉਹ ਆਂਦਾ ਤੇ ਫਿਰ ਆਪਾਂ ਖਾਂਦੇ ਆ। ਸਿਰਫ ਉਹਦੀ ਵੇਟ ਕਰ ਰਹੇ ਆ ਹੁਣ, ਉਹ ਆਂਦਾ ਤੇ ਫਿਰ ਆਪਾਂ ਖਾਂਦੇ ਰੋਟੀ। ਤੇ ਤੁਹਾਡਾ ਕਿੰਨਾ ਕੁ ਰਹਿ ਗਿਆ ਕੰਮ?
ਮੇਰਾ ਬਸ ਮੈਂ ਜੈਂਪਰ
ਤਿਆਰ ਕਰਨਾ ਇੱਕ।
ਇਹ ਕਿੰਨਾ ਕੁ ਰਹਿ ਗਿਆ?
ਜੈਂਪਰ ਤਿਆਰ ਕਰਨਾ ਹਲੇ ਹੋਇਆ ਨਹੀਂ ਤਿਆਰ।
ਉਹ ਉਹ ਕਿੰਨਾ ਕੁ ਰਹਿ ਗਿਆ?
ਮੈਨੂੰ ਅੱਧੇ ਕੁ ਘੰਟੇ ਦਾ ਕੰਮ ਰਹਿ ਗਿਆ।
ਹਾਂ, ਇਹ ਪੁੱਛਦਾ ਕਿੰਨਾ ਕੁ ਰਹਿ ਗਿਆ। ਚਲੋ ਸ਼ਾਇਦ ਉਨੀ ਦੇਰ ਤੱਕ, ਅੱਧੇ ਘੰਟੇ ਤੱਕ ਆ ਵੀ ਜਾਵੇ ਹਰਮਨ ਵੀ। ਤੇ ਚਲੋ ਮਿਲਦੇ ਆ ਜੀ ਉਹਦੇ ਆਏ ਤੇ ਫਿਰ ਹੁਣ ਫਿਰ ਕਰਦੇ ਆ ਰੋਟੀ ਖਾ ਕੇ ਬਲੌਗ the and. ਲਓ ਜੀ, ਟਾਈਮ ਹੋ ਗਿਆ ਸਾਢੇ ਨੌ ਤੇ ਹਰਮਨ ਨੂੰ ਕੀਤਾ ਸੀ ਫੋਨ, ਉਹਨੇ ਤਾਂ ਹੋ ਜਾਣਾ ਬਹੁਤ ਲੇਟ ਅਜੇ, ਕਹਿੰਦਾ ਮੈਂ ਲੇਟ ਹੋ ਜਾਣਾ।
ਜਿਹੜਾ ਮੈਂ ਲੇਟ
ਤੇ ਆਪਾਂ ਹੁਣ ਲੱਗੇ ਆ ਜੀ ਰੋਟੀ ਖਾਣ, ਮੈਂ ਲਈ ਖਾ, ਇੱਧਰ ਹੁਣ ਮੰਮੀ ਤੇ ਮਨਪ੍ਰੀਤ ਖਾ ਰਹੇ ਆ, ਬਾਕੀ ਹੋਰ ਨਿਆਣਿਆਂ ਨੇ ਕਿਸੇ ਨੇ ਖਾਣੀ ਨਹੀਂ ਹੈਗੀ। ਤੇ ਚਲੋ ਰੋਟੀ ਖਾ ਕੇ ਦੇਖਦੇ ਆ, ਜੇ ਤਾਂ ਹਰਮਨ ਆ ਗਿਆ ਜਲਦੀ ਫਿਰ ਥੋੜ੍ਹਾ ਜਿਹਾ ਬਲੌਗ ਬਣਾਵਾਂਗੇ, ਨਹੀਂ ਤਾਂ ਫਿਰ ਕਰਾਂਗੇ ਐਂਡ ਆਪਾਂ। ਠੀਕ ਹੈ ਜੀ, ਚਲੋ ਖਾ ਕੇ ਮਿਲਦੇ ਆ ਜੀ ਹੁਣ ਰੋਟੀ, ਫਿਰ ਦੇਖਦੇ ਆ ਹਰਮਨ ਕਦੋਂ ਆਉਂਦਾ। ਲਓ ਜੀ, ਉਹ ਆ ਗਿਆ,
ਓਏ
ਠੰਡੇ ਹੱਥ ਦੇਖੋ ਸਹੀ,
ਆ ਆਈ ਮੰਮੀ ਨੇ ਉਹਦੇ ਹੱਥ ਲਾਲ ਹੋਏ ਪਏ ਆ।
ਆਹ ਦੇਖੋ ਕਾਲਾ ਲੈ ਗਿਆ।
ਠੰਡੇ ਹੱਥ ਹੋਏ ਪਏ ਆ।
ਸਹੀ ਆ
ਆਪਣੇ ਵਾਸਤੇ ਸਾਨੂੰ ਪਤਾ ਪਤਾ ਤੂੰ ਤਾਂ ਲੈ ਕੇ ਆਉਣਾ ਹੀ ਆਉਣਾ ਸੀ ਕੁਛ ਨਾ ਕੁਛ।
ਭਰਾਵਾ, ਕੱਪੜੇ ਬੜੇ ਖਰੇ ਉੱਥੇ ਤਾਂ, ਆਪਣੇ ਕੁਝ ਵੀ ਨਹੀਂ ਮਿਲਦਾ।
ਹੂੰ
ਆਹ ਤੁਹਾਡੇ ਵਾਸਤੇ।
ਲਓ ਜੀ, ਮੇਰਾ ਬਰਥਡੇ ਗਿਫਟ ਆ ਗਿਆ ਜੀ।
ਆਹ ਦੇਖੋ ਪੌਪਕੌਰਨ ਖਾਦੇ ਤੁਸੀਂ, ਪੌਪਕੌਰਨ ਖਾਦੇ?
ਇਹ ਥੋੜੀ ਲਗਜ਼ਰੀ ਹੈ ਨਾ। ਹਾਂ, ਖਾਦੇ।
ਦੇਖੋ ਪਿੱਛੋਂ ਨਿਕਲਿਆ ਪੌਪਕੌਰਨ।
ਆ ਮੈਂ ਮੰਗਾਈਆਂ ਸੀ ਦੋ ਬੋਤਲਾਂ, ਉਹ ਵੀ ਆ ਗਈਆਂ
ਬਾਕੀ ਤਾਂ ਪੁਰਾਣੀ ਹੈ।
ਕਿ ਪੁਰਾਣੇ। ਚਲੋ ਲਓ ਜੀ, ਬਰਥਡੇ ਗਿਫਟ ਮਿਲਿਆ, ਦੇਖਦੇ ਹਾਂ ਚੈੱਕ ਕਰਕੇ ਕਿੱਦਾਂ ਦਾ ਆ।
ਉਹ ਤਾਂ ਪਾ ਕੇ ਗਿਆ ਸੀ। ਬਹੁਤ ਸੋਹਣੀ ਆ, ਬਹੁਤ ਸੋਹਣੀ ਆ। ਚਲੋ ਜੀ, ਉਹ ਚ ਪਤਾ ਕੀ ਆ, ਕਿੰਡਰ ਜੋਏ ਮਿਲੀ ਨਹੀਂ ਹੈਗੀ, ਉਹਨੇ ਲੇਟ ਕਰਾਤਾ, ਬਹੁਤ ਘੁੰਮਿਆ, ਸਾਰੇ ਪਤਾ ਕਰਕੇ ਆਇਆ ਕਿੱਥੋਂ ਮਿਲੂ।
ਚਲੋ ਪਹਿਲਾਂ ਬਲੌਗ ਦਾ। ਕਿੰਡਰ ਜੋਏ ਨਹੀਂ ਮਿਲੀ ਹੈ ਨਾ, ਉਹ ਕਹਿੰਦਾ ਪੰਜਾਹ ਦੁਕਾਨਾਂ ਫਿਰੀਆਂ ਉਹਨੇ ਜਲੰਧਰ ਮੈਂ ਜਿਹੜੀਆਂ ਦੁਕਾਨ ਕਿੰਡਰ ਉੱਥੇ ਕਿੱਥੇ ਚੱਡੇ ਵਾਲਿਆਂ ਦੇ, ਕਿੱਥੇ ਕਿੱਥੇ ਡੀ ਮਾਰਟ ਵਗੈਰਾ ਸਾਰੇ ਹੀ, ਉਦੋਂ ਵੀ ਨਹੀਂ ਮਿਲੀ ਸੀ।
ਕਿਤੇ ਡੀ ਡੀ ਮਾਰਟ ਤਾਂ ਆਪਾਂ ਨੂੰ ਉਦਣ ਵੀ ਨਹੀਂ ਮਿਲੀ ਸੀ।
ਹਾਂ ਚਲੋ ਬਲੌਗ ਦਾ ਕਰੋ ਐਂਡ ਪਹਿਲਾਂ
ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੱਸਿਓ ਤੁਹਾਨੂੰ ਸਾਡੇ ਵਲੌਗ ਕਿੱਦਾਂ ਦੇ ਲੱਗਦੇ ਆ।
ਬੜੀ ਠੰਡ ਲੱਗਣ ਦੀ ਆ।
ਚਲੋ ਮਿਲਦੇ ਆ ਕੱਲ ਇੱਕ।
ਨਵੇਂ ਬਲੌਗ 'ਚ। ਠੰਡ ਤਾਂ ਪੁੱਤ ਹੈਗੀ ਆ ਤੇ ਠੰਡ ਲੱਗਣੀ ਆ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.